ਕੀ ਤੁਸੀਂ ਜਾਣਦੇ ਹੋ ਕਿ ਸਵੇਰੇ ਉੱਠਣ ਤੋਂ ਬਾਅਦ ਦੇ ਪਹਿਲੇ ਦਸ ਮਿੰਟ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੇ ਨੇ? ਅੱਜ ਮੈਂ ਤੁਹਾਨੂੰ ਦੱਸਾਂਗੀ ਇੱਕ ਐਸਾ ਰਾਜ਼ ਜੋ ਤੁਹਾਡੀ ਸੋਚ ਵੀ ਬਦਲੇਗਾ ਤੇ ਦਿਨ ਵੀ।
Under the boughs where the shadows play, the wind hums songs at the break of
ਜਦੋਂ ਅਸੀਂ ਸਵੇਰੇ ਸ਼ੀਸ਼ੇ ਅੱਗੇ ਖੜ੍ਹਦੇ ਹਾਂ, ਉਹ ਸਿਰਫ ਸਾਡਾ ਚਿਹਰਾ ਨਹੀਂ ਦਿਖਾਉਂਦਾ, ਉਹ ਸਾਡਾ ਫਿਊਚਰ ਵੀ ਦਿਖਾਉਂਦਾ ਏ। ਅੱਜ ਤੋਂ ਤੁਸੀਂ ਸ਼ੀਸ਼ੇ ਨੂੰ ਆਪਣਾ ਬੈਸਟ ਫਰੈਂਡ ਬਣਾ ਲਿਓ। ਕਿਵੇਂ? ਚਲੋ ਦੱਸਦੀ ਹਾਂ। ਮੈਂ ਤੁਹਾਨੂੰ ਹੁਣ ਕੁਝ ਸਟੈਪ ਦੱਸਣ ਜਾ ਰਹੀ ਹਾਂ ਜੋ ਤੁਸੀਂ ਸਵੇਰੇ ਸ਼ੀਸ਼ੇ ਅੱਗੇ ਖਲੋ ਕੇ ਪਰਫੋਰਮ ਕਰਨੇ ਨੇ। ਨੰਬਰ ਇੱਕ, ਸਮਾਈਲ ਫਸਟ। ਸ਼ੀਸ਼ੇ ਵਿੱਚ ਵੇਖ ਕੇ ਸਮਾਈਲ ਕਰੋ ਤੇ ਬੋਲੋ, "Yes, I can do it." ਮੈਂ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ। ਨੰਬਰ ਦੋ, self confidence boost. ਬੋਲੋ, ਅੱਜ ਮੇਰਾ ਹੀ ਦਿਨ ਹੈ, ਕੋਈ ਵੀ ਚੀਜ਼ ਮੈਨੂੰ ਰੋਕ ਨਹੀਂ ਸਕਦੀ, ਮੇਰੀ ਕਿਸਮਤ ਵੀ ਨਹੀਂ। ਨੰਬਰ ਤਿੰਨ, ਗ੍ਰੈਟੀਟਿਊਡ। ਬੋਲੋ, ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇੱਕ ਨਵਾਂ ਦਿਨ ਮਿਲਿਆ ਹੈ। ਨੰਬਰ ਚਾਰ, ਫੋਕਸ। ਕਹੋ, ਮੈਂ ਆਪਣੇ ਕੰਮ 'ਤੇ ਪੂਰਾ ਧਿਆਨ ਦੇਵਾਂਗੀ, ਕੋਈ ਵੀ ਡਰ, ਕੋਈ ਵੀ ਰੁਕਾਵਟ ਮੈਨੂੰ ਹਰਾ ਨਹੀਂ ਸਕਦੀ। Number five number five end with power line. I am unstoppable. ਮੈਂ ਰੁਕਣ ਵਾਲਿਆਂ 'ਚੋਂ ਨਹੀਂ, ਮੈਂ ਆਪਣਾ ਫਿਊਚਰ ਚਮਕਾ ਕੇ ਹੀ ਰਵਾਂਗੀ। ਸਵੇਰ ਦੇ ਇਹ ਦਸ ਮਿੰਟ ਤੁਸੀਂ ਆਪਣੀ ਜ਼ਿੰਦਗੀ ਨੂੰ ਦੇਵੋਗੇ ਤਾਂ ਤੁਹਾਡੀ ਲਾਈਫ ਜ਼ਰੂਰ ਚਮਕੇਗੀ। ਇਸ ਨਾਲ ਤੁਹਾਡਾ ਕੌਨਫੀਡੈਂਸ ਵੀ ਬੂਸਟ ਹੋਵੇਗਾ ਅਤੇ ਤੁਹਾਨੂੰ ਕਾਫੀ ਐਨਰਜੀ ਫੀਲ ਹੋਵੇਗੀ। ਤੁਹਾਡੇ ਵਿੱਚ ਪੋਜ਼ੀਟਿਵ ਐਨਰਜੀ ਹੀ ਐਨਰਜੀ ਹੋਵੇਗੀ। ਇਸ ਨਾਲ ਕੋਈ ਵੀ ਰੁਕਾਵਟ ਤੁਹਾਡੀ ਜੀਵਨ ਵਿੱਚ ਨਹੀਂ ਆਏਗੀ, ਕਿਉਂਕਿ ਤੁਸੀਂ ਆਪਣੇ ਆਪ ਨੂੰ ਹੀ ਕਹਿ ਦਿੱਤਾ ਹੈ ਅਤੇ ਕੋਈ ਤੁਹਾਨੂੰ ਕੀ ਕੀ ਰੋਕੇਗਾ। ਅਤੇ ਯਾਦ ਰੱਖੋ, ਸ਼ੀਸ਼ਾ ਤੁਹਾਡੀ ਆਵਾਜ਼ ਸੁਣਦਾ ਏ, ਪਰ ਜ਼ਿੰਦਗੀ ਉਸ ਨੂੰ ਹਕੀ ਹਕੀਕਤ ਬਣਾ ਦਿੰਦੀ ਹੈ। ਜੇ ਤੁਸੀਂ ਇਹ ਪੰਜ ਲਾਈਨਾਂ ਆਪ ਆਪ ਰੋਜ਼ ਸ਼ੀਸ਼ੇ ਵਿੱਚ ਬੋਲੋਗੇ, ਤੁਹਾਨੂੰ ਕਾਫੀ ਚੇਂਜ ਵਿਖੇਗਾ ਆਪਣੀ ਲਾਈਫ ਦੇ ਵਿੱਚ। ਇੰਨੀ ਕੁ ਸੀ ਸਾਡੀ ਅੱਜ ਦੀ ਵੀਡੀਓ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਅਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਮੈਂ ਤੁਹਾਡੇ ਲਈ ਹੋਰ ਨਵੀਆਂ ਵੀਡੀਓਜ਼ ਲੈ ਆ ਸਕਾਂ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਧੰਨਵਾਦ।
In the arms of solitude, I am.